ਗੱਲ ਕੋਈ ਬੰਦੇ ਨਹੀਂ। ਆਜੋ ਆਜੋ।
ਇਹ ਨਹੀਂ ਕਿਸੇ ਨੇ ਵੀ ਕਰਨੀ, ਸਾਰੇ ਵੀਰ ਨੋਟ ਕਰ ਲਓ ਜਿੱਥੇ ਜਿੱਥੇ ਆਪ ਜੀ। ਬੋਲੇ ਸੋ ਨਿਹਾਲ। ਭਾਰਤੀ ਕਿਸਾਨ ਯੂਨੀਅਨ ਮਾਝਾ, ਸੰਯੁਕਤ ਕਿਸਾਨ ਮੋਰਚਾ, ਭਾਰਤੀ ਕਿਸਾਨ ਯੂਨੀਅਨ ਮਾਝਾ।
ਜੀ ਪ੍ਰਧਾਨ ਜੀ, ਅੱਜ ਜੋ ਪੰਦਰਾਂ ਅਗਸਤ ਵਾਲੇ ਦਿਨ ਰੋਸ ਮੁਜ਼ਾਹਰਾ ਕੱਢਣ ਜਾ ਰਹੇ, ਕੀ ਕਹਿਣਾ ਚਾਹੋਗੇ ਇਹਦੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਦੀ ਕਾਲ ਸੀਗੀ ਕਿ ਆਪਾਂ ਸਰਕਾਰ ਦੇ ਵਿਰੁੱਧ ਰੋਸ ਪ੍ਰਗਟ ਕਰਨਾ, ਟਰੈਕਟਰ ਮਾਰਚ ਕੱਢਿਆ ਜਾਊਗਾ ਰੋਸ ਦੇ ਸਬੰਧ ਵਿੱਚ। ਇਸ ਦੇਸ਼ ਵਿੱਚ ਰਹਿੰਦਿਆਂ ਸਾਨੂੰ ਅਸੀਂ ਅਜ਼ਾਦ ਨਹੀਂ ਆ, ਅਸੀਂ ਕੋਈ ਵੀ ਆਪਣੀ ਜਿਹੜੀ ਆ ਗੱਲ ਆਪਣਾ ਜਿਹੜਾ ਹੱਕਾਂ ਵਾਸਤੇ ਉਹ ਉਠਾ ਨਹੀਂ ਸਕਦੇ। ਐਸਾ ਕਾਨੂੰਨ ਇਹ ਸਰਕਾਰਾਂ ਬਣਾ ਰਹੀਆਂ ਨੇ। ਉਸ ਕਾਨੂੰਨ ਦੇ ਵਿਰੁੱਧ ਵਿੱਚ ਇੱਕ ਤੇ ਉਹਦੇ ਵਿਰੁੱਧ ਵਿੱਚ ਆ, ਦੂਸਰਾ ਸਾਡੀ ਡਿਮਾਂਡ ਲਟਕੀ ਤੁਰੀ ਆਉਣ ਡਈ ਆ। ਗਿਆਰਾਂ ਮਹੀਨੇ ਦਿੱਲੀ ਅਸੀਂ ਅੰਦੋਲਨ ਕਰ ਲਿਆ, ਉਦੋਂ ਸਰਕਾਰ ਨੇ ਮੰਨਿਆ ਕਿ ਐਮਐਸਪੀ ਕਾਨੂੰਨ, ਗਰੰਟੀ ਕਾਨੂੰਨ ਤੁਹਾਨੂੰ ਦਿੱਤਾ ਜਾਊਗਾ। ਉਹਦੇ ਸਬੰਧ ਵਿੱਚ ਅੱਜ ਤੱਕ ਸਾਨੂੰ ਕੁਝ ਨਹੀਂ ਮਿਲਿਆ। ਉਲਟਾ ਜੇ ਰੋਸ ਪ੍ਰਦਰਸ਼ਨ ਅਸੀਂ ਦੁਬਾਰਾ ਸ਼ੁਰੂ ਕੀਤਾ ਸੰਭੂ ਮੋਰਚੇ ਤੇ, ਖਨੌਰੀ ਬਾਰਡਰ ਤੇ, ਉੱਥੇ ਦੋਨੋਂ ਜਗ੍ਹਾ ਇੱਕ ਤੇ ਹੁੰਦਾ ਅੱਥਰੂ ਗੈਸ, ਸਿੱਧੀਆਂ ਗੋਲੀਆਂ ਮਾਰੀਆਂ ਗਈਆਂ, ਸਾਡੇ ਅਨੇਕਾਂ ਵੀਰ ਜ਼ਖਮੀ ਕਰ ਦਿੱਤੇ, ਇੱਕ ਵੀਰ ਸਾਡਾ ਬੱਚਾ ਸ਼ੁਭਕਰਨ ਸਿੰਘ ਸ਼ਹੀਦ ਕਰ ਦਿੱਤਾ। ਵੇਖੋ, ਆਪਣੇ ਦੇਸ਼ ਵਿੱਚ ਰਹਿੰਦਿਆਂ ਆਜ਼ਾਦੀ ਦੀ ਗੱਲ, ਅਸੀਂ ਆਪਣੇ ਹੱਕਾਂ ਦੀ ਗੱਲ ਨਹੀਂ ਕਰ ਸਕਦੇ। ਐਸਾ ਕਾਨੂੰਨ, ਐਸਾ ਇਹਨਾਂ ਦੀ ਮਾੜੀ ਸੋਚ ਹੈ ਇੱਕ ਅੰਨਦਾਤੇ ਵਾਸਤੇ। ਮੈਂ ਦੂਸਰੀ ਗੱਲ ਆਮ ਲੋਕਾਂ ਵਾਸਤੇ ਕਰੂੰਗਾ, ਜਿਹੜੇ ਲੋਕ ਕਹਿੰਦੇ ਨੇ ਨੇ ਇਹ ਜੱਟਾਂ ਦਾ, ਕਿਸਾਨਾਂ ਦੀ ਲੜਾਈ ਆ, ਉਹ ਮਤ ਸੋਚਣ। ਕੁਝ ਲੋਕਾਂ ਨੂੰ ਉਹਨਾਂ ਨੂੰ ਸਮਝ ਆ ਗਈ। ਮੈਂ ਜਿਹੜੇ ਛੋਟੇ ਬਿਜ਼ਨਸ ਵਾਲੇ ਦੁਕਾਨਦਾਰ ਵੀਰ, ਇੱਕ ਦਿਨ ਉਹਨਾਂ ਨਾਲ ਮੈਂ ਸਲਾਈ ਪਿਆ, ਉਹਨਾਂ ਨੂੰ ਪੁੱਛਿਆ, ਕਹਿੰਦੇ ਸਾਡਾ ਬਿਜ਼ਨਸ ਰਹਿ ਗਿਆ ਸਿਰਫ ਦੋ ਤਿੰਨ ਦੋ ਤਿੰਨ ਸਾਲ ਦਾ ਹੀ। ਜੇ ਟਰਾਂਸਪੋਰਟਰ ਨੇ ਉਹ ਖਤਮ ਕਰਤੇ, ਉਹਨਾਂ ਦੀ ਜਗ੍ਹਾ ਸਾਰਾ ਹੀ ਰੇਲਾਂ ਤੇ ਢੋਆ ਢੁਆਈ ਚੱਲ ਪਈ। ਵੇਖੋ, ਰੇਲਾਂ ਅੰਬਾਨੀ ਅਡਾਨੀ ਦੀਆਂ ਅਡਾਨੀ ਦੀਆਂ ਰੇਲਾਂ ਚੱਲਣ ਡੀਆਂ, ਇੱਕ ਘਰਾਣੇ ਨੂੰ ਰਜਾਉਣ ਵਾਸਤੇ ਲੱਖਾਂ ਜਿਹੜੇ ਘਰ ਵਾ ਉਹ ਰੋਟੀ ਤੋਂ ਆਤਰ ਕਰਤੇ, ਭੁੱਖੇ ਮਾਰਤੇ। ਇਹ ਬਹੁਤ ਮਾੜੀ ਸੋਚ ਆ ਸਰਕਾਰ ਦੀ। ਉਹਦੇ ਵਿਰੁੱਧ ਵਿੱਚ ਸਾਡੇ ਵਾਸਤੇ ਅੱਜ ਕੋਈ ਅਸੀਂ ਆਜ਼ਾਦੀ ਦੀ ਖੁਸ਼ੀ ਨਹੀਂ ਆ, ਅਸੀਂ ਅਜ਼ਾਦ ਨਹੀਂ ਆ। ਇਸ ਕਰਕੇ ਅਸੀਂ ਅਸੀਂ ਅਜ਼ਾਦ ਉਦੋਂ ਹੋਵਾਂਗੇ ਜਦੋਂ ਸਰਕਾਰ ਸਾਡੇ ਵਾਸਤੇ ਵੀ ਬਰਾਬਰਤਾ ਲਿਆਵੇਗੀ। ਕਿਸਾਨ ਦਾ ਬੱਚਾ ਜਿਹੜਾ ਵਾ ਆਪਣੇ ਪਿਤਾ ਪੁਰਖੀ ਕਿਰਤ ਕਰਕੇ ਆਪਣੇ ਬੱਚੇ, ਆਪਣਾ ਪਰਿਵਾਰ ਪਾਲੂਗਾ, ਉਸ ਦਿਨ ਅਸੀਂ ਆਜ਼ਾਦੀ ਜ਼ਰੂਰ ਮਾਣਾਂਗੇ, ਮਨਾਵਾਂਗੇ। ਅਸੀਂ ਆਜ਼ਾਦੀ ਕਾਹਦੀ ਹੈ ਸਾਡੀ? ਪਹਿਲਾਂ ਸਾਡੀ ਸੰਤਾਲੀ ਵੇਲੇ ਸਾਜ਼ਿਸ਼ ਦੇ ਨਾਲ ਸਾਡਾ ਪੰਜਾਬ ਵੰਡਿਆ, ਦੇਸ਼ ਨਹੀਂ ਵੰਡਿਆ ਗਿਆ, ਦੇਸ਼ ਦੇ ਟੋਟੇ ਨਹੀਂ ਹੋਏ, ਪੰਜਾਬ ਦੇ ਟੋਟੇ ਕਰਕੇ ਦੋ ਜਗ੍ਹਾ ਪੰਜਾਬ ਨੂੰ ਕਰਤਾ ਤਾਕਤ ਖੰਡਾਉਣ ਵਾਸਤੇ, ਜਿਹੜਾ ਕਿ ਆਜ਼ਾਦੀ ਦੇ ਵਿੱਚ ਯੋਗਦਾਨ ਜਿਨ੍ਹਾਂ ਦਾ ਚੁਰਾਨਵੇਂ ਪਰਸੈਂਟ ਆ, ਉਹਨਾਂ ਨੂੰ ਇਹਨਾਂ ਨੇ ਉਦੋਂ ਵੰਡ ਕੇ ਮਾਰਿਆ। ਫੇਰ ਇਹਨਾਂ ਨੂੰ ਜਿਹੜੀਆਂ ਗੱਲਾਂ ਮੰਨੀਆਂ, ਆਜ਼ਾਦੀ ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਧੱਕਾ ਹੋਣ ਡਿਆ। ਇਸ ਕਰਕੇ ਸਾਡੇ ਵਾਸਤੇ ਕੋਈ ਆਜ਼ਾਦੀ ਦੀ ਖੁਸ਼ੀ ਨਹੀਂ ਆ, ਸਾਡੇ ਵਾਸਤੇ ਕਾਲਾ ਦਿਨ ਹੀ ਅਸੀਂ ਗਿਣਾਂਗੇ। ਸਾਡੀ ਉਦੋਂ ਕਰੋੜਾਂ ਨਾਲ ਹੋਈ ਆ, ਸਾਡਾ ਨੁਕਸਾਨ ਹੋਇਆ, ਹਜ਼ਾਰਾਂ ਨਾਲ ਸਾਡੀ ਕਤਲੋਗਾਰਤ ਹੋਈ, ਸਾਡੇ ਬੱਚੇ ਬਜ਼ੁਰਗ ਮਾਰੇ ਗਏ ਨੇ ਇਹਨਾਂ ਦੀਆਂ ਸਾਜ਼ਿਸ਼ਾਂ ਕਰਕੇ। ਸੋ ਸਾਡੇ ਵਾਸਤੇ ਕੋਈ ਖੁਸ਼ੀ ਵਾਲਾ ਦਿਨ ਨਹੀਂ ਆ। ਸਾਡੇ ਸਾਡੇ ਜਿਹੜੇ ਵੀਰ ਅਜੇ ਵੀ ਬਾਰਡਰਾਂ ਤੇ ਡਟੇ ਆ, ਅਸੀਂ ਵੀ ਉਹਨਾਂ ਚੋਂ ਹੀ ਆ। ਤੇ ਸੋ ਇਹਨਾਂ ਕਿਸਾਨਾਂ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਸਾਨੂੰ ਨਾ ਬਹੁਤਾ ਤੰਗ ਕੀਤਾ ਜਾਵੇ, ਨਹੀਂ ਤੇ ਵੇਖੋ ਇੱਕ ਰੋਡ ਮੇਨ ਹਾਈਵੇ ਤੇ ਇਹਨਾਂ ਦਾ ਬੰਦ ਆ, ਫਿਰ ਥਾਂ ਥਾਂ ਹੀ ਕਰਨਾ ਨਹੀਂ ਚਾਹੁੰਦੇ। ਅਸੀਂ ਵੀ ਨਹੀਂ ਬੰਦ ਕੀਤਾ, ਉਹ ਇਹਨਾਂ ਦੀ ਸਰਕਾਰ ਦੀ ਮਾੜੀ ਨੀਤ ਨੇ ਸਰਕਾਰ ਨੇ ਬੰਦ ਕੀਤਾ। ਅਸੀਂ ਤਾਂ ਕਹਿੰਦੇ ਖੋਲੋ, ਸਾਡੀ ਗੱਲ ਅਸੀਂ ਰੱਖਣ ਜਾਣਾ ਦਿੱਲੀ ਸੈਂਟਰ ਸਰਕਾਰ ਦੇ ਸਾਹਮਣੇ, ਸਾਨੂੰ ਜਾਣ ਦਿਓ। ਅਸੀਂ ਕੀ ਉੱਥੇ ਕਰਨਾ, ਅਸੀਂ ਕਿਸੇ ਨੂੰ ਮਾਰਨ ਚੱਲੇ ਆ? ਪਰ ਨਹੀਂ, ਇਹਨਾਂ ਨੂੰ ਜ਼ਿਆਦਾ ਡਰ ਕਲਮ ਤੋਂ ਆ।
ਜਿਹੜਾ ਸੱਚ ਬੋਲਦਾ ਉਹਦੇ ਤੋਂ ਡਰ ਆ। ਇਹ ਕਹਿੰਦੇ ਵੀ ਕੋਈ ਬੋਲੇ ਨਾ, ਦੁਨੀਆ ਨੂੰ ਪਤਾ ਨਾ ਲੱਗੇ। ਵੇਖੋ, ਜੇ ਪਹਿਲੇ ਅੰਦੋਲਨ ਅੰਦੋਲਨ ਵੇਲੇ ਦੋ ਦੋ ਹਜ਼ਾਰ ਵੀਹ ਵੇਲੇ ਅੰਦੋਲਨ ਸ਼ੁਰੂ ਹੋਇਆ, ਪੂਰੇ ਦੇਸ਼ ਕੀ ਪੂਰੇ ਵਰਲਡ ਵਿੱਚ ਗਿਆ, ਪੂਰੇ ਵਰਲਡ ਦੇ ਕਿਸਾਨ ਸਿੱਖ ਗਏ ਕਿ ਪੰਜਾਬ ਨੇ ਕੋਈ ਗੱਲ ਕੀਤੀ ਕਿਸਾਨੀ ਦੀ, ਉਹ ਅੰਦੋਲਨ ਲੜਨ ਲੱਗ ਪਏ, ਉਹ ਆਪਣੇ ਹੱਕਾਂ ਵਾਸਤੇ ਲੜਨ ਲੱਗ ਪਏ। ਅੱਜ ਜਿਹੜਾ ਹਰ ਥਾਂ ਧੱਕਾ ਨੇ, ਵੇਖੋ ਨਵੇਂ ਕਾਨੂੰਨ ਬਣਾਤੇ ਵੀ ਕੋਈ ਵੀ ਸੱਚ ਦੀ ਆਵਾਜ਼ ਨਹੀਂ ਚੁੱਕ ਸਕਦਾ। ਕਿੱਡੀ ਮਾੜੀ ਗੱਲ ਆ। ਸਾਡੇ ਨਾਲ ਕੋਈ ਧੱਕਾ ਹੁੰਦਾ ਜਾਂ ਕਿਸੇ ਨਾਲ ਧੱਕਾ ਹੁੰਦਾ, ਜੇ ਕੋਈ ਕਹਿੰਦੇ ਵੀ ਜਿਹੜਾ ਹੋਣ ਡਿਆ ਉਹ ਅੱਖਾਂ ਮੀਟ ਕੇ ਪਰੇ ਨੂੰ ਲੰਘ ਜਾਓ, ਪਰ ਅਸੀਂ ਉਹ ਨਹੀਂ ਲੰਘ ਸਕਦੇ। ਜਿਹੜਾ ਸਾਡੇ ਨਾਲ ਧੱਕਾ ਹੋਊਗਾ ਉਹਦਾ ਅਸੀਂ ਜਵਾਬ ਦੇਵਾਂਗੇ, ਪਰ ਦੇਵਾਂਗੇ ਸ਼ਾਂਤਮਈ ਰਹਿ ਕੇ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜੀ?
ਸਰਕਾਰ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਇੱਕ ਤੇ ਸਾਡੇ ਤੇ ਵੇਖੋ ਨਵਦੀਪ ਹਰਿਆਣੇ ਵਾਲਾ ਮੁੰਡਾ ਵਾਟਰ ਕੈਨਲ ਵਾਲਾ ਜਿਹੜਾ ਕਰਕੇ ਮਸ਼ਹੂਰ ਆ, ਇੰਨਾ ਕੁ ਤਸ਼ੱਦਦ ਕੀਤਾ ਉਹਦੇ ਤੇ ਕਿ ਤੂੰ ਪੰਜਾਬ ਦੀ ਸਪੋਰਟ ਤੇ ਕਿਉਂ ਆਇਆ ਜਦੋਂ ਦੁਬਾਰਾ ਦਿੱਲੀ ਚੱਲੇ ਆ। ਇੰਨਾ ਤਸ਼ੱਦਦ ਕਿਸੇ ਟੈਰਰਿਸਟ ਤੇ ਨਹੀਂ ਹੋ ਸਕਦਾ ਜਿੰਨਾ ਉਸ ਮੁੰਡੇ ਤੇ ਕੀਤਾ। ਉਹ ਵੀਰ ਕੀ ਗੱਲ ਕਹਿੰਦਾ? ਕਹਿੰਦਾ ਵੀ ਇੱਕੋ ਭਰੋਸੇ ਰਿਹਾ ਵਾਹਿਗੁਰੂ ਦੇ ਭਰੋਸੇ ਤੇ, ਤੇ ਸਾਨੂੰ ਵੀ ਵਾਹਿਗੁਰੂ ਦਾ ਭਰੋਸਾ ਉਸ ਪਰਮਾਤਮਾ ਦਾ, ਤੇ ਸਰਕਾਰ ਚੰਗੀ ਰਹੂਗੀ। ਜਿਹੜੇ ਦੇਸ਼ ਨੂੰ ਇੱਥੋਂ ਤੱਕ ਖੜਨ ਵਾਲੇ ਤਾਂ ਚੁੱਕਣ ਵਾਲੇ ਨੇ, ਉਹਨਾਂ ਤੇ ਸਰਕਾਰਾਂ ਤਸ਼ੱਦਦ ਕਰ ਰਹੀਆਂ, ਇਹ ਦੇਸ਼ ਵਾਸਤੇ ਚੰਗੀ ਗੱਲ ਨਹੀਂ ਆ। ਅਸੀਂ ਤੇ ਹੁਣ ਵੀ ਕਹਿੰਦੇ ਆ ਕਿ ਸਰਕਾਰਾਂ ਉੱਥੇ ਹੀ ਆ ਜਾਣ ਵੀ ਜਿਹੜੀ ਅਖੰਡਤਾ ਵਾਲੀ ਗੱਲ ਹੀ ਸਾਰੀਆਂ ਕਮਿਊਨਿਟੀਆਂ ਵਾਸਤੇ ਇੱਕ ਕਾਨੂੰਨ ਹੋਏ। ਅੱਜ ਕੌਮਾਂ ਦੇ ਆਧਾਰ ਤੇ, ਕਮਿਊਨਿਟੀਆਂ ਦੇ ਆਧਾਰ ਤੇ ਇਹਨਾਂ ਨੇ ਕਾਨੂੰਨ ਬਣਾਏ ਆ। ਸਿੱਖ ਵਾਸਤੇ ਹੋਰ ਆ, ਮੁਸਲਮਾਨ ਵਾਸਤੇ ਹੋਰ ਆ, ਦੂਜੇ ਵਾਸਤੇ ਹੋਰ ਆ। ਤੇ ਇਹ ਕਹਿੰਦੇ ਵੀ ਜਿਹੜੀ ਜ਼ਿਆਦਾ ਕਮਿਊਨਿਟੀ ਆ, ਜਿਹੜੀ ਜ਼ਿਆਦਾ ਬਹੁ ਬਹੁ ਗਿਣਤੀ ਆ, ਉਹਨਾਂ ਨੂੰ ਕੋਈ ਬੰਦਸ਼ ਨਹੀਂ, ਉਹ ਕਿਸੇ ਨਾਲ ਬਲਾਤਕਾਰ ਕਰ ਦੇਣ, ਉਹ ਕਿਸੇ ਨੂੰ ਮਾਰ ਦੇਣ ਸਰੇਆਮ, ਕੋਈ ਉਹਨਾਂ ਦੀ ਫੜੋ ਫੜਾਈ ਨਹੀਂ। ਤੇ ਜੇ ਕੋਈ ਦੂਜੀ ਘੱਟ ਗਿਣਤੀਆਂ ਵਾਲਾ ਆਪਣੇ ਹੱਕ ਦੀ ਗੱਲ ਵੀ ਕਰਦਾ, ਉੱਤੇ ਪਹਿਲ ਦੇ ਆਧਾਰ ਤੇ ਪਰਚਾ ਕਰਨ ਦੇ ਨੇ ਦੇਸ਼ ਧਰੋਹ। ਦੇਸ਼ ਧਰੋਹ ਵਾਲੀ ਕਿਹੜੀ ਗੱਲ ਆ ਜੀ? ਜੇ ਲੋਕਾਂ ਨੂੰ ਬਚਾਉਣ ਵਾਲੀ ਗੱਲ ਕਰਦੇ ਆ ਤੇ ਉਹ ਦੇਸ਼ ਧਰੋਹ ਨਹੀਂ ਆ। ਸੋ ਸਰਕਾਰਾਂ ਨੂੰ ਬੇਨਤੀ ਆ ਕਿ ਅੱਖਾਂ ਖੋਲਣ, ਕੰਨ ਖੋਲਣ ਤੇ ਸਾਡੇ ਹੱਕ ਸਾਨੂੰ ਦੇਣ। ਅੱਜ ਦੀ ਡੇਟ ਵਿੱਚ ਜੇ ਐਮਐਸਪੀ ਤੇ ਕਾਨੂੰਨ ਗਰੰਟੀ ਕਾਨੂੰਨ ਲਾਗੂ ਹੋਵੇ, ਜਿਹੜੀ ਸਬਜ਼ੀ ਕਿਸਾਨ ਕੋਲੋਂ ਪੰਜ ਰੁਪਏ ਦੀ, ਦਸ ਰੁਪਏ ਦੀ ਲੈ ਕੇ ਜਨਤਾ ਦੇ ਵਿੱਚ, ਆਮ ਲੋਕਾਂ ਦੇ ਵਿੱਚ ਪੰਜਾਹ ਸੱਠ ਰੁਪਏ ਵਿਕ ਰਹੀ ਆ, ਉਹ ਆਮ ਲੋਕਾਂ ਦੀ ਲੁੱਟ ਨਾ ਹੋਵੇ। ਜੇ ਉਹ ਐਮਐਸਪੀ ਗਰੰਟੀ ਕਾਨੂੰਨ ਹੋਵੇ ਤੇ ਫੇਰ ਜੇ ਐਮਐਸਪੀ ਕਾਨੂੰਨ ਹੋਏ, ਕਿਸਾਨ ਦਾ ਹੱਕ ਪੂਰਾ ਹੋ ਜਾਏ, ਕਿਸਾਨ ਨੂੰ ਵੀਹ ਪੱਚੀ ਰੁਪਏ ਮਿਲਣ, ਪੰਜ ਕੁ ਰੁਪਏ ਹੋਰ ਖਰਚੇ ਪਾ ਕੇ ਤੇ ਤੀਹ ਰੁਪਏ ਆਮ ਜਨਤਾ ਨੂੰ ਮਿਲ ਜੇ, ਪਰ ਕਿਸਾਨ ਨੂੰ ਤਾਂ ਮਿਲਦੇ ਦਸ ਰੁਪਏ, ਤੇ ਜਿਹੜੀ ਆਮ ਲੋਕ ਉੱਥੋਂ ਉੱਥੋਂ ਹੀ ਘੁੰਮ ਕੇ ਆਉਂਦੀ ਆ ਇਹਨਾਂ 'ਚ ਉਦਯੋਗਿਕ ਘਰਾਣਿਆਂ ਥਾਣੀ, ਉਹ ਆਮ ਲੋਕ ਲੈ ਰਿਹਾ ਸੱਠ ਸੱਤਰ ਰੁਪਏ। ਇਹੋ ਜਿਹੀ ਲੁੱਟ ਬੰਦ ਕਰਨ ਵਾਸਤੇ ਤਾਂ ਐਮਐਸਪੀ ਗਰੰਟੀ ਕਾਨੂੰਨ ਮੰਗ ਰਹੇ ਆ ਕਿ ਐਮਐਸਪੀ ਲਾਗੂ ਹੋਵੇ, ਉਹ ਤੋਂ ਘੱਟ ਕੋਈ ਪ੍ਰਾਈਵੇਟ ਵਪਾਰੀ ਨਾ ਖਰੀਦੇ। ਜੇ ਉਹ ਖਰੀਦਦਾ ਤੇ ਉਹਦੇ ਤੇ ਪਰਚਾ ਹੋਵੇ। ਗੱਲ ਤੇ ਇੰਨੀ ਕੁ ਆ, ਇਹ ਤੋਂ ਵੱਡੀ ਤੇ ਗੱਲ ਹੀ ਕੋਈ ਨਹੀਂ। ਇਹ ਸਰਕਾਰਾਂ ਨੇ ਹਊਆ ਬਣਾਇਆ ਆਮ ਲੋਕਾਂ ਨੂੰ ਕਿ ਜੇ ਐਮਐਸਪੀ ਲਾਗੂ ਕਰਤੀ ਇਹ ਜੀ ਬਹੁਤ ਮਹਿੰਗਾ ਹੋ ਜਾਣਾ, ਪਰ ਜਿੱਦਣ ਕਿਤੇ ਅਨਾਜ ਇਹਨਾਂ ਕੋਲ ਆ ਗਿਆ, ਅੰਬਾਨੀਆਂ ਅਡਾਨੀਆਂ ਦੇ ਅੰਡਰ ਆ ਗਿਆ, ਲੈਂਦੇ ਜਾਂਦੇ ਹੌਲੀ ਹੌਲੀ, ਉਦਣ ਪਤਾ ਲੱਗੂਗਾ ਜਿਹੜਾ ਆਟਾ ਵੀਹ ਪੱਚੀ ਰੁਪਏ ਮਿਲ ਰਿਹਾ, ਇਹ ਆਟਾ ਦੋ ਸੌ ਰੁਪਏ ਤੋਂ ਘੱਟ ਕਿਸੇ ਨੂੰ ਨਹੀਂ ਮਿਲਣਾ। ਜਿਹੜੇ ਲੋਕ ਆਮ ਸੁੱਤੇ ਪਏ ਨਾ ਨਾ ਕਹਿੰਦੇ ਜੇ ਕਿਸਾਨਾਂ ਦੀ ਲੜਾਈ ਆ, ਇਹ ਕਿਸਾਨਾਂ ਦੀ ਲੜਾਈ ਨਹੀਂ ਗੀ, ਸਿਰਫ ਇਹਨਾਂ ਦੇ ਖੂਨ 'ਚ ਆ ਵੀ ਹੱਕ ਸੱਚ ਤੇ ਲੜਨਾ। ਇਹ ਲੜਨਾ ਜਾਣਦੇ, ਲੜਦੇ ਆ, ਲੋਕਾਂ ਨੂੰ ਜਗਾਉਂਦੇ ਆ। ਪਰ ਲੋਕੋ, ਆਮ ਲੋਕਾਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਇਹਨਾਂ ਦਾ ਸਾਥ ਦਿਓ, ਸਰਕਾਰਾਂ ਦੇ ਖਿਲਾਫ ਆਵਾਜ਼ ਉਠਾਓ, ਨਹੀਂ ਤੇ ਬੱਚੇ ਤੁਹਾਡੇ ਭੁੱਖੇ ਮਰਨਗੇ। ਆਉਣ ਵਾਲੀ ਪੀੜ੍ਹੀ ਜਿਹੜੀ ਆ, ਫੇਰ ਨਾ ਕਿਹੋ ਵੀ ਉਦੋਂ ਗਲਤੀ ਹੋ ਗਈ ਇਹਨਾਂ ਦਾ ਸਾਥ ਦਿੱਤਾ, ਉਦੋਂ ਸਮਾਂ ਲੰਘ ਚੁੱਕਾ ਹੋਊਗਾ। ਸੋ ਹੁਣ ਆਪਾਂ ਸਾਰੀ ਭਾਰਤੀ ਕਿਸਾਨ ਯੂਨੀਅਨ ਮਾਝਾ ਵੱਲੋਂ ਧਾਰੀਵਾਲ ਬਾਈਪਾਸ ਤੋਂ ਇਹ ਰੋਸ ਮਾਰਚ ਆਰੰਭ ਕਰਕੇ ਧਾਰੀਵਾਲ ਸ਼ਹਿਰ ਦੇ ਵਿੱਚ ਦੀ ਹੁੰਦੇ ਹੋਏ ਹੋਰ ਪਿੰਡਾਂ ਥਾਣੀ ਹੋ ਕੇ ਸ੍ਰੀ ਬੁਰਜ ਸਾਹਿਬ ਗੁਰਦੁਆਰਾ ਸਾਹਿਬ ਸਮਾਪਤੀ ਕਰਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਉੱਥੋਂ ਫਿਰ ਆਪੋ ਆਪਣੇ ਘਰਾਂ ਨੂੰ ਚਾਲੇ ਮਾਰੇ ਜਾਣਗੇ। ਤੇ ਇਕੱਤੀ ਤਰੀਕ ਨੂੰ ਜੋ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਵਿਸ਼ਾਲ ਇਕੱਠ ਹੋ ਰਿਹਾ, ਉਸ ਦੇ ਵਿੱਚ ਵੀ ਭਾਰਤੀ ਕਿਸਾਨ ਯੂਨੀਅਨ ਮਾਝਾ ਵੱਲੋਂ ਬਹੁਤ ਵੱਡੀ ਗਿਣਤੀ ਵਿੱਚ ਜਥਾ ਜਾਊਗਾ ਤੇ ਉੱਥੇ ਸਹਿਯੋਗ ਕਰਕੇ ਆਪਣੇ ਕਿਸਾਨ ਭਰਾਵਾਂ ਦੇ ਜਿਹੜਾ ਅੰਦੋਲਨਾਂ ਨੂੰ ਬਲ ਦਿੱਤਾ ਜਾਊਗਾ, ਸਪੋਰਟ ਕੀਤੀ ਜਾਊਗੀ ਤੇ ਤਾਂ ਜੋ ਅਸੀਂ ਇਹ ਮੋਰਚਾ ਜਿੱਤ ਸਕੀਏ। ਜਿੱਤ ਵੱਲ ਅਸੀਂ ਵਧੇ ਹਾਂ। ਕਈ ਵੀਰ ਇਹ ਸੋਚਦੇ ਨੇ ਕਿ ਇਸ ਮੋਰਚੇ ਚੋਂ ਨਿਕਲਿਆ ਕੁਝ ਨਹੀਂ। ਭਰਾਵੋ, ਬੜਾ ਕੁਝ ਨਿਕਲਿਆ ਜੇ, ਸਾਨੂੰ ਦਿਸਦਾ ਨਹੀਂ। ਬੀਜੇਪੀ ਦੀ ਫਿਰ ਕੱਲੀ ਦੀ ਸਰਕਾਰ ਆਉਣੀ ਸੀ। ਵੇਖੋ ਉੱਥੇ ਭਾਈਵਾਲੀ ਕਰਾਤੀ ਤੁਸੀਂ, ਪੰਜਾਬ 'ਚ ਕਿਸੇ ਨੂੰ ਲਾਗੇ ਨਹੀਂ ਲੱਗਣ ਦਿੱਤਾ। ਹੋਰਨਾਂ ਸਟੇਟਾਂ 'ਚ ਕਈ ਥਾਈਂ ਇਹ ਹੋਇਆ। ਹੌਲੀ ਹੌਲੀ ਵੇਖੋ ਜਦੋਂ ਜ਼ੁਲਮ ਜ਼ਿਆਦਾ ਵੱਧ ਜੇ ਉਹਨੂੰ ਫਿਰ ਡਾਊਨ ਕਰਦਿਆਂ ਸਮਾਂ ਲੱਗਦਾ। ਸੋ ਉਸ ਮੋਰਚੇ ਦੀ ਇਹ ਸ਼ੁਰੂਆਤ ਆ ਤੇ ਜਿਹੜੀਆਂ ਮੰਗਾਂ ਲੈ ਕੇ ਆਰੰਭ ਕੀਤਾ ਸੀਗਾ ਉਹ ਜਿੱਤ ਕੇ ਫੇਰ ਮੋਰਚੇ ਦੀ ਸਮਾਪਤੀ ਹੋਊਗੀ। ਸੋ ਮੈਂ ਧੰਨਵਾਦ ਕਰਦਾ ਮੀਡੀਆ ਵਾਲੇ ਵੀਰਾਂ ਦਾ ਕਿ ਇਹਨਾਂ ਦਾ ਬਹੁਤ ਵੱਡਾ ਸਾਥ ਹੁੰਦਾ ਜਿਹੜੀ ਸਾਡੀ ਗੱਲ ਵਰਲਡ ਤੱਕ ਪਹੁੰਚਾਉਂਦੇ ਨੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹ ਨਜਾਇਜ਼ ਨਹੀਂ, ਇਹ ਜਾਇਜ਼ ਆਪਣੀਆਂ ਮੰਗਾਂ ਵਾਸਤੇ ਲੜਦੇ ਆ। ਇਹ ਬਾਕੀ ਜਿਹੜੇ ਕਾਨੂੰਨ ਇਹਨਾਂ ਹੁਣ ਬਣਾਈ ਜਾਂਦੇ, ਜੇ ਕੋਈ ਆਪਣੀ ਆਵਾਜ਼ ਨਹੀਂ ਉਠਾ ਸਕਦਾ ਉਹਦੇ ਵਾਸਤੇ ਦੇਸ਼ ਧਰੋਹ ਦਾ ਪਰਚਾ ਪਹਿਲਾਂ ਇਹਨਾਂ ਲਾਇਆ ਸੀ ਯੂਆਪਾ ਉਹਨੂੰ ਕਹਿੰਦੇ ਜੀ, ਹੁਣ ਹੋਰ ਕਾਨੂੰਨ ਬਣਾਈ ਜਾਂਦੇ ਕਿ ਕੋਈ ਗੱਲ ਹੀ ਨਹੀਂ ਕਰ ਸਕਦਾ। ਉਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ, ਕਲਿਆਣਪੁਰ ਜਿੱਥੋਂ ਚੌਂਕ ਰਣੀਏ ਜਾ ਕੇ ਉੱਥੇ ਕਾਪੀਆਂ ਸਾੜੀਆਂ ਜਾਣਗੀਆਂ। ਸੋ ਸਰਕਾਰ ਦਾ ਅਸੀਂ ਵਿਰੋਧ ਕਰਦੇ ਰਵਾਂਗੇ ਜਿੰਨਾ ਚਿਰ ਇਹ ਸਾਡੇ ਵਾਸਤੇ ਸਾਡੀਆਂ ਹੱਕ ਦੀ ਮੰਗਾਂ ਨਹੀਂ ਮੰਨਦੇ ਤੇ ਜਿਹੜੇ ਆਮ ਬਰਾਬਰਤਾ ਇਹ ਸਰਕਾਰਾਂ ਨਹੀਂ ਲਿਆਉਂਦੀਆਂ, ਹਰ ਤਬਕਾ ਇਹਨਾਂ ਦੁਖੀ ਕੀਤਾ। ਸੋ ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਵੀ ਟਰੈਕਟਰ ਲੈ ਕੇ ਆਏ ਨੇ, ਆਪ ਸ਼ਮੂਲੀਅਤ ਕਰ ਰਹੇ ਨੇ, ਮੀਡੀਆ ਵਾਲੇ ਵੀਰ ਸਾਰਿਆਂ ਦਾ ਧੰਨਵਾਦ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ।
ਟਰੈਕਟਰ ਮਾਰਚ ਵਿੱਚ ਸ਼ਾਮਲ ਹੋਣ ਜਾ ਰਹੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਟਰੈਕਟਰ ਮਾਰਚ ਕੀਤਾ ਗਿਆ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਪਿਛਲੇ ਦੋ ਸੌ ਦਿਨਾਂ ਤੋਂ ਦਿੱਲੀ 'ਚ ਬੈਠੇ ਨੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ। ਗੈਰ ਜ਼ਿੰਮੇਵਾਰ ਸਰਕਾਰ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਸਰਕਾਰ ਇਉਂ ਲੱਗਦਾ ਜਿੱਦਾਂ ਪੂੰਜੀਪਤੀਆਂ ਦੀ ਏਜੰਟ ਬਣੀ ਹੈ, ਅੰਬਾਨੀਆਂ ਦੀ, ਅਡਾਨੀਆਂ ਦੀ, ਇੰਡਸਟਰੀਲਿਸਟਾਂ ਦੀ, ਵੱਡੇ ਵੱਡੇ ਜਿਹੜੇ ਪੂੰਜੀਪਤੀ ਨੇ ਉਹਨਾਂ ਦੀ ਤੇ ਗੱਲ ਕਰਦੀ ਹੈ, ਪਰ ਕਿਸਾਨੀ ਦੀ ਗੱਲ ਹੀ ਕੋਈ ਨਹੀਂ ਕਰਦੀ। ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਉਹਨਾਂ ਦੀ ਕਾਲ ਸੀ ਕਿ ਸਮੁੱਚੇ ਭਾਰਤ ਦੇ ਵਿੱਚ ਆਪਾਂ ਟਰੈਕਟਰ ਮਾਰਚ ਕਰਨੇ ਆ, ਰੋਸ ਮਾਰਚ ਕਰਨੇ ਆ। ਇਸ ਕਰਕੇ ਕਿ ਸਾਨੂੰ ਲੱਗਦਾ ਵੀ ਭਾਰਤ ਅਜ਼ਾਦ ਨਹੀਂ ਆ, ਭਾਰਤ ਪੂੰਜੀਪਤੀਆਂ ਦਾ ਗੁਲਾਮ ਹੋਣ ਜਾ ਰਿਹਾ। ਰੇਲਵੇ ਵਰਗੇ ਮਹਿਕਮੇ, ਬੰਦਰਗਾਹਾਂ, ਏਅਰਪੋਰਟ, ਸਾਰਾ ਕੁਝ ਵਿਕਦਾ ਜਾ ਰਿਹਾ ਤੇ ਪੂੰਜੀਪਤੀਆਂ ਦੇ ਹੱਥਾਂ 'ਚ ਜਾ ਰਿਹਾ। ਇਹ ਦੇਸ਼ ਦੇ ਜਿਹੜੇ ਆਮ ਲੋਕ ਆ ਉਹ ਕਿੱਥੇ ਜਾਣਗੇ? ਗਰੀਬ ਲੋਕ ਕਿੱਥੇ ਜਾਣਗੇ? ਛੋਟਾ ਕਾਰੋਬਾਰੀ, ਛੋਟਾ ਦੁਕਾਨਦਾਰ, ਜਦੋਂ ਇਹ ਵੱਡੇ ਵੱਡੇ ਇਹਨਾਂ ਦੇ ਮੋਲ, ਜਿੱਦਾਂ ਹੁਣ ਇਹ ਸ਼ੈਲੋ ਖਿਲਾਅ ਤੇ ਮੰਡੀਆਂ ਖਤਮ ਕਰਨ ਜਾ ਰਹੇ ਆ। ਇਹ ਜਿਹੜੀ ਸਰਕਾਰ ਹੈ ਮੋਦੀ ਦੀ, ਇਹ ਪਹਿਲਾਂ ਸਾਡੇ ਨਾਲ ਵਾਅਦਾ ਕਰਕੇ, ਜਦੋਂ ਪਿਛਲਾ ਕਿਸਾਨ ਮੋਰਚਾ ਚੱਲਿਆ, ਵਾਅਦਾ ਕੀਤਾ ਸੀ ਅਸੀਂ ਕਾਲੇ ਕਾਨੂੰਨ ਵਾਪਸ ਲਵਾਂਗੇ, ਐਮ ਐਸ ਪੀ ਤੇ ਗਰੰਟੀ ਕਾਨੂੰਨ ਬਣਾਵਾਂਗੇ, ਪਰ ਅੱਜ ਤੱਕ ਇਹਨਾਂ ਨੇ ਕੀਤਾ ਕੁਛ ਨਹੀਂ। ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ, ਜਿੱਦਾਂ ਹੁਣ ਆਹ ਜਿਹੜਾ ਸੰਘਰਸ਼ ਚੱਲ ਰਿਹਾ, ਇਹਦੇ 'ਚ ਸ਼ੁਭਕਰਨ ਸਿੰਘ ਸ਼ਹੀਦ ਹੋਇਆ, ਤੇ ਜਿੰਨਾ ਅਧਿਕਾਰੀਆਂ ਨੇ ਉਹਨਾਂ ਨੂੰ ਸ਼ਹੀਦ ਕੀਤਾ ਉਹਨਾਂ ਨੂੰ ਰਾਸ਼ਟਰੀ ਅਵਾਰਡਾਂ ਦੇ ਨਾਲ ਸਨਮਾਨਿਤ ਕਰ ਰਹੀ ਹੈ ਹਰਿਆਣੇ ਦੀ ਸਰਕਾਰ। ਕਿੱਡੀ ਗੈਰ ਜ਼ਿੰਮੇਵਾਰ ਗੱਲ। ਜਿਨ੍ਹਾਂ ਨੇ ਕਿਸਾਨੀ ਤੇ ਤਸ਼ੱਦਦ ਕੀਤਾ ਉਹਨਾਂ ਨੂੰ ਰਾਸ਼ਟਰਪਤੀ ਅਵਾਰਡ ਦਿੱਤੇ ਜਾ ਰਹੇ ਆ। ਇਸੇ ਕਰਕੇ ਇਹ ਰੋਸ ਦੇ ਵਿੱਚ ਰੋਸ ਮਾਰਚ ਕੀਤੇ ਜਾ ਰਹੇ ਆ। ਕਿਸਾਨ ਸ਼ਹੀਦਾਂ ਨੂੰ ਇਨਸਾਫ ਦਿਓ, ਜਿਹੜਾ ਐਮ ਐਸ ਪੀ ਦਾ ਕਾਨੂੰਨ ਆ ਉਹ ਗਰੰਟੀ ਬਣਾਓ, ਜਿਹੜੇ ਦੂਜੇ ਬਿੱਲ ਨੇ ਉਹ ਲਿਖਤੀ ਰੂਪ 'ਚ ਦੱਸੋ ਕਿਸਾਨਾਂ ਨੂੰ ਵੀ ਅਸੀਂ ਵਾਪਸ ਲੈ ਲਏ ਆ, ਤੇ ਰੌਲਾ ਹੀ ਕੋਈ ਨਹੀਂ। ਇਸ ਕਰਕੇ ਇਹ ਰੋਸ ਮਾਰਚ ਸਮੁੱਚੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਵੀ ਵੱਡੇ ਵੱਡੇ ਸ਼ਹਿਰਾਂ 'ਚ ਜਿੰਨਾ ਜਿੰਨਾ ਯੂਨੀਅਨਾਂ ਦੀ ਡਿਊਟੀ ਲਾਈ ਸੀ ਉੱਥੇ ਉੱਥੇ ਕੀਤਾ ਗਿਆ। ਜਿੱਦਾਂ ਸਾਡੀ ਇੱਥੇ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਮਾਝਾ ਦੀ ਡਿਊਟੀ ਲੱਗੀ ਸੀ, ਧਾਰੀਵਾਲ ਦੇ ਵਿੱਚ ਰੋਸ ਮਾਰਚ ਕਰਨਾ, ਤੇ ਇਹੀ ਉਹ ਰੋਸ ਮਾਰਚ ਜਿਹੜਾ ਇਸ ਕਰਕੇ।
ਬਾਬਾ ਜੀ, ਜੇ ਗੱਲ ਕਰੀਏ ਆਮ ਜਨਤਾ ਨੂੰ ਵੀ ਇਹਦੇ 'ਚ ਨੁਕਸਾਨ ਹੋਏਗਾ ਕਿ ਜਾਂ ਸਿਰਫ ਕਿਸਾਨਾਂ ਨੂੰ ਹੀ ਨੁਕਸਾਨ ਹੈ?
ਨਹੀਂ ਨਹੀਂ, ਸਭ ਤੋਂ ਪਹਿਲਾਂ ਆਮ ਜਨਤਾ ਦਾ ਹੀ ਨੁਕਸਾਨ ਹੋਵੇਗਾ। ਲੋਕਾਂ ਨੂੰ ਹਾਲੇ ਇਉਂ ਲੱਗ ਰਿਹਾ ਵੀ ਜਿਹੜਾ ਸੰਘਰਸ਼ ਹੈ ਸਿਰਫ ਕਿਸਾਨ ਹੀ ਲੜਦੇ ਆ, ਵੀ ਕਿਸਾਨੀ ਦਾ ਮੋਰਚਾ ਹੈ। ਕਿਸਾਨੀ ਦਾ ਮੋਰਚਾ ਨਹੀਂ ਹੈ ਇਹ, ਤੇ ਪੂੰਜੀਪਤੀਆਂ ਦੇ ਵਿਰੁੱਧ ਇੱਕ ਰੋਸ ਹੈ। ਕਿਉਂਕਿ ਜਿਹੜੇ ਪੂੰਜੀਪਤੀ ਆ, ਪਹਿਲਾਂ ਵੇਖੋ ਤੁਸੀਂ ਇੱਕ ਈਸਟ ਇੰਡੀਆ ਕੰਪਨੀ ਸਾਡੇ ਹਿੰਦੁਸਤਾਨ 'ਚ ਆਈ ਸੀ ਤੇ ਸਮੁੱਚੇ ਭਾਰਤ ਦੇ ਉੱਤੇ ਉਹ ਕਬਜ਼ਾ ਕਰ ਗਏ, ਤੇ ਅੱਜ ਤੇ ਪਤਾ ਨਹੀਂ ਕਿੰਨੀਆਂ ਕੰਪਨੀਆਂ ਨੂੰ ਇਹਨਾਂ ਨੇ ਸੱਦਾ ਹੀ ਦੇ ਲਿਆ, ਆਪ ਬੁਲਾ ਰਹੇ ਨੇ। ਹੁਣ ਅਡਾਨੀਆਂ ਅੰਬਾਨੀਆਂ ਨੂੰ ਤੁਸੀਂ ਦੇਖਿਆ ਹੋਣਾ ਕੋਵਿਡ ਦੇ ਵਿੱਚ ਕੋਵਿਡ ਦੇ ਵਿੱਚ ਕਿੰਨਾ ਕਰੋੜਾਂ ਰੁਪਈਏ ਇੰਡਸਟਰੀਲਿਸਟਾਂ ਦੇ ਮਾਫ ਕਰ ਦਿੱਤੇ। ਕਿਸਾਨਾਂ ਦਾ ਕਿੰਨਾ ਕੁ ਕਰੂਗਾ? ਸਤਾਹਠ ਸੌ ਕਰੋੜ ਰੁਪਈਆ ਉਹਨਾਂ ਦਾ ਮਾਫ ਕਰ ਦਿੱਤਾ ਜਿਨ੍ਹਾਂ ਨੂੰ ਜ਼ਰੂਰਤ ਹੀ ਨਹੀਂ, ਜਿਹੜੇ ਵੱਡੇ ਵੱਡੇ ਇੰਡਸਟਰੀਲਿਸਟ ਆ। ਤੇ ਕਿਸਾਨਾਂ ਦੀ ਤੇ ਜ਼ਰੂਰਤ ਆ ਵਿਚਾਰਿਆਂ ਦੀ, ਕਿਸਾਨੀ ਦਾ ਦਮ ਘੁੱਟਿਆ ਜਾ ਰਿਹਾ। ਤੁਸੀਂ ਵੇਖੋ ਪ੍ਰਾਈਸ ਇੰਡੈਕਸ ਦੇ ਨਾਲ ਸਾਡੀਆਂ ਕੀਮਤਾਂ ਜਿਹੜੀਆਂ ਸਵਾਮੀਨਾਥਨ ਰਿਪੋਰਟ ਦੇ ਅਨੁਸਾਰ ਜੇ ਇਹ ਕਰ ਦਿੰਦੇ ਆ ਤੇ ਅੱਜ ਹੀ ਜਿਹੜੀ ਕਿਸਾਨੀ ਆ ਉਹ ਚੜ੍ਹਦੀਆਂ ਕਲਾ 'ਚ ਹੋ ਜਾਂਦੀ।
ਬਾਬਾ ਜੀ, ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਆਮ ਪਬਲਿਕ ਨੂੰ ਤੇ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਤੁਸੀਂ ਕਿਸਾਨੀ ਸੰਘਰਸ਼ ਦਾ ਸਾਥ ਦਿਓ ਜੇ ਹਿੰਦੁਸਤਾਨ ਨੂੰ ਬਚਾਉਣਾ, ਨਹੀਂ ਤੇ ਹਿੰਦੁਸਤਾਨ ਇਉਂ ਨਾ ਸਮਝੋ ਵੀ ਅਜ਼ਾਦ ਆ, ਬੜੀ ਛੇਤੀ ਪੂੰਜੀਪਤੀਆਂ ਦਾ ਇਦਾਂ ਦਾ ਗੁਲਾਮ ਹੋਊਗਾ। ਪਹਿਲਾਂ ਤੇ ਆਪਾਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਸੰਘਰਸ਼ ਕੀਤਾ, ਕਿੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਸੀ, ਤੇ ਹੁਣ ਪਤਾ ਨਹੀਂ ਸਾਨੂੰ ਇਹਨਾਂ ਪੂੰਜੀਪਤੀਆਂ ਦੇ ਹੱਥੋਂ ਦੇਸ਼ ਨੂੰ ਬਚਾਉਣ ਵਾਸਤੇ ਕੀ ਕਰਨਾ ਪਊਗਾ। ਆ ਨਸਲਾਂ ਤੇ ਫਸਲਾਂ ਨੂੰ ਬਚਾਉਣ ਦੀ ਲੜਾਈ ਆ। ਕਿੰਨੇ ਮਾਰੂ ਤਰੀਕਿਆਂ ਨਾਲ ਵੇਖੋ ਪੰਜਾਬ ਦੇ ਉੱਤੇ ਹੱਲੇ ਕੀਤੇ ਜਾ ਰਹੇ ਆ, ਨਸ਼ੇ, ਹੋਰ ਕਈ ਤਰ੍ਹਾਂ ਦੀਆਂ ਅਲਾਮਤਾਂ ਜਿਹੜੀਆਂ ਸਰਕਾਰਾਂ ਹੀ ਚਲਾਈ ਜਾ ਰਹੀਆਂ ਨੇ, ਨੈਟਵਰਕ ਜਿਨ੍ਹਾਂ ਦੇ ਜਿਹੜੇ ਆ ਰਾਜਨੀਤਿਕ ਲੋਕ ਨੇ ਇਹੋ ਹੀ ਚਲਾ ਰਹੇ ਨੇ। ਸ਼ਰੇਆਮ ਸਾਰੀਆਂ ਫੋਰਸਾਂ ਨੂੰ ਪਤਾ, ਪੁਲਿਸ ਨੂੰ ਪਤਾ, ਸੀ ਆਈ ਡੀਆਂ ਨੂੰ ਪਤਾ, ਕਿੰਨੇ ਅਫਸਰ ਫੜੇ ਗਏ ਜਿਹੜੇ ਨਸ਼ਿਆਂ ਦਾ ਕਾਰੋਬਾਰ ਕਰਦੇ ਨੇ, ਤੇ ਕੀ ਕਾਰਵਾਈ ਹੁੰਦੀ ਉਹਨਾਂ ਤੇ? ਕੁਛ ਵੀ ਨਹੀਂ। ਤੋ ਇਸ ਕਰਕੇ ਇਹ ਆਮ ਲੋਕਾਂ ਦੀ ਲੜਾਈ ਹੈ ਜਿਹੜੀ ਕਿਸਾਨੀ ਲੜ ਰਹੀ। ਤੁਸੀਂ ਦੇਖਿਆ ਹੁਣ ਭਾਜਪਾ ਨੂੰ ਜੇ ਨੱਥ ਪਾਈ ਆ ਤੇ ਕਿਸਾਨੀ ਸੰਘਰਸ਼ ਨੇ ਪਾਈ ਹੈ, ਨਹੀਂ ਤੇ ਕਿੱਡੀ ਵੱਡੀ ਲੀਡ ਸੀ ਉਹਨਾਂ ਕੋਲ। ਅਸੀਂ ਤੋੜ ਕੇ ਤੇ ਅੱਜ ਉਹ ਸਰਕਾਰ ਐ ਛੱਟ ਪਟਾ ਰਹੀ, ਪਤਾ ਨਹੀਂ ਕਿਹੜੇ ਵੇਲੇ ਟੁੱਟ ਵੀ ਸਕਦੀ ਹੈ। ਤੇ ਆਉਣ ਵਾਲੇ ਸਮੇਂ 'ਚ ਜੇ ਉਹਨਾਂ ਕਿਸਾਨਾਂ ਦੇ ਨਾਲ ਕੋਈ ਮੀਟਿੰਗ ਨਹੀਂ ਕਰਦੇ, ਕਿਸਾਨੀ ਸੰਘਰਸ਼ ਨੂੰ ਉਹ ਐਵੇਂ ਹੀ ਸਮਝਦੇ ਨੇ, ਤੇ ਫਿਰ ਆਉਣ ਵਾਲੇ ਸਮੇਂ 'ਚ ਭਾਜਪਾ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ, ਸਰਕਾਰ ਨਹੀਂ ਬਣਾ ਸਕਦੀ, ਕਿਉਂਕਿ ਲੋਕ ਕਿਸਾਨੀ ਦਾ ਸਾਥ ਦੇ ਰਹੇ।